ਦੀ ਸਸਿਕਾ ਸੋ ਇਹ ਗੱਲ ਅੱਜ ਕੱਲ ਕਾਮਨ ਹੀ ਹੋ ਗਈ ਹੈ ਕਿ ਕੋਲੇਸਟ੍ਰੋਲ ਹਰ ਜਨ ਨੂੰ ਮਰਜ਼ੀ ਪੁੱਛ ਲੋ ਜੀ ਕਹਿੰਦੇ ਕੋਲੇਸਟ੍ਰੋਲ ਵੱਧ ਗਿਆ ਜੀ ਕੋਲੇਸਟ੍ਰੋਲ ਵੱਧ ਗਿਆ ਸੋ ਸਾਡਾ ਖਾਣ ਪੀਣ ਦਾ ਸਿਸਟਮ ਜਿਹੜਾ ਉਹ ਠੀਕ ਨਹੀਂ ਰਹਿ ਗਿਆ ਖਾਣ ਪੀਣ ਦਾ ਸਿਸਟਮ ਠੀਕ ਨਾ ਹੋਣ ਕਰਕੇ ਇਹ ਪ੍ਰੋਬਲਮਾਂ ਜਿਹੜੀਆਂ ਸਾਨੂੰ ਆਨ ਲੱਗ ਪਈਆਂ ਕਿਉਂਕਿ ਖਾਣ ਪੀਣ ਸਹੀ ਨਾ ਹੋਣ ਕਰਕੇ ਐਕਸਰਸਾਈ ਕੋਈ ਨਹੀਂ ਰਹਿ ਗਈ ਤੇ ਉਹਦੇ ਵਿੱਚ ਕੀ ਹੋਇਆ ਕਿ ਹਰ ਬੰਦੇ ਦਾ ਖੂਨ ਗਾੜਾ ਹੋਣ ਲੱਗ ਪਿਆ ਕੋਲੇਸਟ੍ਰੋਲ ਨੂੰ ਕਹਿੰਦੇ ਆ ਖੂਨ ਗਾੜਾ ਜਿੰਨ ਪੰਜਾਬੀ ਦਾ ਕਿਲਾ ਫੇਜਾ ਖੂਨ ਘਾੜਾ ਹੋ ਗਿਆ ਸਾਡੇ ਆਯੁਰਵੇਦ ਦੇ ਵਿੱਚ ਵੀ ਕਹਿੰਦੇ ਇਹ ਜਿਹੜਾ ਬਲੱਡ ਥਿੱਕ ਹੋ ਗਿਆ ਜੀ ਤੁਹਾਡਾ ਖੂਨ ਘਾੜਾ ਹੋ ਗਿਆ ਜੀ ਤੁਹਾਡਾ ਕੋਲੇਸਟ੍ਰੋਲ ਹੋ ਗਿਆ ਸੋ ਇਹਦੇ ਨਾਲ ਅੱਗੇ ਬਿਮਾਰੀਆਂ ਕਿੰਨੀਆਂ ਲੱਗਦੀਆਂ ਦੇਖੋ ਜੇ ਤੁਹਾਡਾ ਕੋਲੇਸਟ੍ਰੋਲ ਵਧ ਗਿਆ ਤੁਹਾਡਾ ਖੂਨ ਘਾੜਾ ਹੋ ਗਿਆ ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ ਹਾਰਟ ਦੀਆਂ ਨਾੜਾਂ ਦੀ ਬਲੋਕ ਸ਼ੁਰੂ ਹੋ ਜਾਂਦੀ ਹੈ ਇਹਦੇ ਨਾਲ ਹਾਈ ਬਲੱਡ ਪ੍ਰੈਸ਼ਰ ਹੋਣਾ ਸ਼ੁਰੂ ਹੋ ਜਾਂਦਾ ਇਹ ਜਦੋਂ ਫਿਰ ਬਲੱਡ ਪ੍ਰੈਸ਼ਰ ਥੋੜਾ ਥੋੜਾ ਜ਼ਿਆਦਾ ਰਹਿੰਦਾ ਉਹਦੇ ਨਾਲ ਕਿਡਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਜਾਂਦਾ ਕਿਡਨੀਆਂ ਜਾਂਦੀਆਂ ਲੱਗਦੀਆਂ ਸੋ ਸਭ ਤੋਂ ਪਹਿਲੇ ਅਸੀਂ ਸਾਨੂੰ ਚਾਹੀਦਾ ਹੈਗਾ ਕਿ ਕੋਲੇਸਟ੍ਰੋਲ ਜਿਹੜਾ ਉਹ ਪ੍ਰੋਪਰ ਆਪਾਂ ਠੀਕ ਰੱਖੀਏ ਖੂਨ ਨੂੰ ਠੀਕ ਰੱਖੀਏ ਤਾਂ ਕਿ ਸਭ ਕੁਝ ਸਹੀ ਹੋ ਸਕੇ ਸੋ ਜੇ ਕੋਲੇਸਟ੍ਰੋਲ ਵਾਸਤੇ ਤੁਸੀਂ ਸਹੀ ਰੱਖਣਾ ਤਾਂ ਸਿਹਤ ਦੀ ਐਕਸਰਸਾਈਜ਼ ਬਹੁਤ ਜ਼ਰੂਰੀ ਹੈ ਖਾਣ ਪੀਣ ਦਾ ਸਿਸਟਮ ਤੁਹਾਨੂੰ ਬਹੁਤ ਜ਼ਰੂਰੀ ਰੱਖਣਾ ਪਏਗਾ ਸਹੀ ਕੀ ਕਰਨਾ ਪਏਗਾ ਤਲੀਆਂ ਚੀਜ਼ਾਂ ਫਰਾਈ ਚੀਜ਼ਾਂ ਦੁੱਧ ਘਿਓ ਮੱਖਣ ਪਨੀਰ ਕਾਜੂ ਬਦਾਮ ਮੂੰਗਫਲੀ ਇਹ ਜਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਪਏਗਾ ਤਾਂ ਕਿ ਤੁਸੀਂ ਤੁਹਾਡਾ ਜਿਹੜਾ ਕੋਲੇਸਟ੍ਰੋਲ ਦਾ ਲੈਵਲ ਹੈ ਤੁਹਾਡਾ ਖੂਨ ਦਾ ਗਾੜਾਪਨ ਉਹ ਠੀਕ ਠੀਕ ਹੀ ਰਹੇ। ਸੋ ਜੇ ਫਿਰ ਵੀ ਜਿਆਦਾ ਹੋ ਗਿਆ ਡਾਕਟਰਾਂ ਨੇ ਦੱਸ ਦਿੱਤਾ ਤੇ ਤੁਹਾਨੂੰ ਘਬਰਾਣ ਦੀ ਲੋੜ ਨਹੀਂ ਐ ਨੁਕਸਾ ਜਿਹੜਾ ਤੁਹਾਨੂੰ ਦੱਸਣਾ ਉਹ ਘਰ ਬੈਠੇ ਤੁਸੀਂ ਖੂਨ ਨੂੰ ਪਤਲਾ ਕਰ ਸਕਦੇ ਆ। ਉਹਦੇ ਨਾਲ ਤੁਹਾਨੂੰ ਕੋਈ ਵੀ ਆੜ ਦੇ ਵਿੱਚ ਸਟੰਟ ਪਵਾਉਣ ਦੀ ਲੋੜ ਨਹੀਂ। ਆੜ ਦੇ ਵਿੱਚ ਕੋਈ ਵੀ ਤੁਹਾਨੂੰ ਤੀਜਾ ਟੈਸਟ ਕਰਾਉਣ ਦੀ ਲੋੜ ਨਹੀਂ ਕਿਉਂਕਿ ਜਦੋਂ ਤੁਸੀਂ ਟੈਸਟ ਕਰਾਨੇ ਬਹੁਤ ਪੈਸੇ ਲੱਗ ਜਾਂਦੇ ਆ। ਜੇ ਸਰਵਾਈਕਲ ਦੀ ਪ੍ਰੋਬਲਮ ਹੋਵੇ ਮੜ ਜੀ ਆਟਾ ਨੂੰ ਦਰਜਾਂਦੀ ਹੋਵੇ ਤਾਂ ਵੀ ਡਾਕਟਰ ਘੇਰ ਲੈਂਦੇ ਸੋ ਬਿਲਕੁਲ ਡਰਨ ਦੀ ਲੋੜ ਨਹੀਂ ਗੈਸਟਰ ਜਿਹੜਾ ਘਰ ਬੈਠੇ ਤੁਸੀਂ ਠੀਕ ਕਰ ਸਕਦੇ ਆ ਸੋ ਅੱਜ ਇਹਦੇ ਵਾਸਤੇ ਮੈਂ ਦੱਸਾਂਗਾ ਕਿ ਤਿੰਨ ਚੀਜ਼ਾਂ ਦਾਲਚੀਨੀ ਕਲਵੰਜੀ ਤੇ ਮੇथी दाਣਾ ਦਾਲਚੀਨੀ ਕਲਵੰਜੀ ਤੇ ਮੇथी दाਣਾ ਬਰਾਬਰ ਲੈ ਲਓ ਪੀਸ ਕੇ ਰੱਖ ਲਓ ਅੱਧਾ ਚਮਚ ਸਵੇਰੇ ਖਾਲੀ ਪੇਟ ਪਾਣੀ ਦੇ ਨਾਲ ਇਹਨੂੰ ਤੁਸੀਂ ਖਾਣਾ ਹੈਗਾ 40 ਦਿਨ ਤੱਕ ਖਾਓ ਔਰ ਫਿਰ ਜਾ ਕੇ ਲਾਉਂਟਰੀ ਦੇ ਵਿੱਚ ਚੈੱਕ ਕਰਾਓ ਕਲੇਸਟਰੋਲ ਉਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਪਰ ਜਦੋਂ ਤੁਸੀਂ ਖਾਣਾ ਉਹ ਸਾਰੀਆਂ ਤੁਹਾਨੂੰ ਪ੍ਰੇਜ ਪ੍ਰੋਪਰ ਰੱਖਣੇ ਪੈਣੇ ਐ ਐਕਸਰਸਾਈਜ਼ ਤੁਹਾਨੂੰ ਕਰਨੀਆਂ ਪੈਣੀਆਂ ਤੇ ਫਿਰ ਤੁਸੀਂ ਠੀਕ ਹੋਣਾ ਸੋ ਕਲੇਸਟਰੋਲ ਕੋਈ ਵੱਡੀ ਬਿਮਾਰੀ ਨਹੀਂ ਘਬਰਾਉਣ ਦੀ ਲੋੜ ਨਹੀਂ ਇਹਦੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਦਾ ਲੈਵਲ ਵੀ ਠੀਕ ਹੋਏਗਾ ਕਲੇਸਟਰੋਲ ਜਿਹੜਾ ਖੂਨ ਘਾੜਾ ਹੋ ਗਿਆ ਉਹ ਵੀ ਠੀਕ ਹੋਏਗਾ ਹਾਰਟ ਦੀ ਕੋਈ ਪ੍ਰੋਬਲਮ ਨਹੀਂ ਹੋਵੇਗੀ ਜਿਹੜਾ ਤੁਹਾਨੂੰ ਸਾਹ ਚੜਦਾ ਥੋੜਾ ਥੋੜਾ ਉਹ ਵੀ ਠੀਕ ਹੋ ਜਾਏਗਾ ਤੇ ਘਰ ਬੈਠੇ ਤੁਸੀਂ ਠੀਕ ਹੋ ਜਾਓਗੇ ਸੋ ਇਹ ਫਾਰਮੂਲਾ ਜਮਾ ਕੇ ਦੇਖੋ ਇਰਤਾਲੀ ਰਸੋਈ ਦੇ ਵਿੱਚ ਹੀ ਪਿਆ ਫਾਰਮੂਲਾ ਤਾਂ ਠੀਕ ਹੋ ਗਏ ਰੱਬ ਦੇ ਕੋਲ ਗਾਓ ਸੱਸੇ